ਅੱਜ ਦਾ ਜਿਹੜਾ ਪ੍ਰੋਗਰਾਮ ਆ, ਮੈਂ ਜੇ ਮਹਿਸੂਸ ਕਰਦਾ ਵੀ ਆਉਣ ਵਾਲਾ ਸਮਾਂ ਪੰਜਾਬੀਆਂ ਦੀ ਰਵਾਇਤੀ ਪਾਰਟੀ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ। ਲੋਕ ਚਾਹੁੰਦੇ ਨੇ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਲੈਂਡ ਪੂਲਿੰਗ ਦਾ ਮਾਮਲਾ ਹੋਵੇ, ਚਾਹੇ ਪੰਜਾਬ ਦੇ ਅੰਦਰ ਹੜ੍ਹਾਂ ਦਾ ਮਾਮਲਾ ਹੋਵੇ, ਸਰਕਾਰ ਸੁੱਤੀ ਰਹੀ, ਪਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਜਿਹੜੇ ਨੇ, ਉਹ ਸਾਰੇ ਇਲਾਕਿਆਂ 'ਚ ਇਕੱਲਾ ਵਿਚਰੇ ਹੀ ਨਹੀਂ। ਤੁਹਾਨੂੰ ਬੱਬੇ ਵਾਲੀ ਸਾਹਿਬ ਨੇ ਹੁਣੇ ਹੀ ਦੱਸਿਆ, ਡੀਜ਼ਲ ਵੀ, ਪੈਸੇ ਵੀ, ਬੀਜ ਵੀ ਔਰ ਉਹਨਾਂ ਦੀਆਂ ਪੈਲੀਆਂ ਦੀ, ਕਿਸਾਨਾਂ ਦੀ ਸਫਾਈ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਪੰਜਾਬ ਦੀ ਸੋਚ ਰੱਖਦੇ ਨੇ, ਸਮੁੱਚੇ ਵਰਗਾਂ ਦੀ ਸੋਚ ਰੱਖਦੇ ਨੇ, ਉਹਦੇ ਵਿੱਚ ਪ੍ਰੇਰਿਤ ਹੋ ਕੇ ਅੱਜ ਸਾਡੇ ਵਿੱਚ ਭੁਪਿੰਦਰ ਸਿੰਘ ਜੀ ਟਿੰਕੂ, ਯੂਥ ਦੇ ਨਾਤੇ ਇਹ ਪਰਿਵਾਰ ਕਾਂਗਰਸ ਪਾਰਟੀ ਨਾਲ ਪਹਿਲਾਂ ਜੁੜਿਆ ਰਿਹਾ, ਫਿਰ ਇਹ ਆਮ ਪਾਰਟੀ ਨਾਲ ਵੀ ਇਹਨਾਂ ਨੇ ਸਮਾਂ ਬਿਤਾਇਆ ਔਰ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਸ ਵੇਲੇ ਚੁਣ ਕੇ ਸਾਡੇ ਨਾਲ ਗੱਲ ਕੀਤੀ, ਮਨ ਨੂੰ ਖੁਸ਼ੀ ਹੋਈ। ਇਹੋ ਜਿਹੇ ਨੌਜਵਾਨ ਆਪਣੇ ਸਾਥੀਆਂ ਦੇ ਨਾਲ, ਪਰਿਵਾਰਾਂ ਦੇ ਨਾਲ ਸ਼ਮੂਲੀਅਤ ਕਰਦੇ ਨੇ ਤੇ ਮੈਂ ਗਰਵ ਮਹਿਸੂਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰੇ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ, ਉਹ ਆਪਣੇ ਮੁੱਖ ਮੰਤਰੀ ਬਣਨਗੇ ਔਰ ਪੰਜਾਬ ਦੀ ਉੱਨਤੀ ਤੇ ਤਰੱਕੀ ਜਿਹੜੀ ਪਹਿਲਾਂ ਵੀ ਚੱਲ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ, ਉਹ ਆਉਣ ਵਾਲੇ ਸਮੇਂ 'ਚ ਵੀ ਹੋਏਗੀ। ਔਰ ਤੁਸੀਂ, ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ, ਸਾਢੇ ਅੱਠ ਸਾਲ ਹੋ ਗਏ ਨੇ ਸਾਨੂੰ ਬਰਬਾਦ ਕੀ ਹੋਏ ਨੇ ਪੰਜਾਬ ਦੇ। ਪਹਿਲਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਸਰਕਾਰ ਲਈ, ਫਿਰ ਸਾਡੇ ਨਾਲ ਆ ਝੂਠ ਬੋਲ ਕੇ, ਛਲ ਕਰਕੇ ਆਮ ਪਾਰਟੀ ਨੇ, ਦਿੱਲੀ ਵਾਲਿਆਂ ਦੇ ਲੁਟੇਰਿਆਂ ਨੇ ਆ ਕੇ ਸਰਕਾਰ ਲਈ। ਪਰ ਮੈਂ ਅਫਸੋਸ ਇਹ ਗੱਲ ਕਹਾਂ ਵੀ ਕੋਈ ਇੱਟ ਨਹੀਂ ਲੱਗੀ, ਕੋਈ ਕੰਮ ਨਹੀਂ ਹੋਇਆ, ਕੋਈ ਲੋਕ ਜਿਹੜੇ ਨੇ ਬੇਰੁਜ਼ਗਾਰੀ ਤੋਂ ਗਾਂਹ ਚਲੇ ਗਏ, ਦੇਸ਼ ਪੰਜਾਬ ਜਿਹੜਾ ਕਰਜ਼ੇ 'ਚ ਦਿਨ ਬ ਦਿਨ ਡੁੱਬੀ ਗਿਆ। ਅੱਜ ਲੋਕ ਤੰਗ ਨੇ ਔਰ ਮਹਿਸੂਸ ਕਰਦੇ ਨੇ ਵੀ ਫਿਰ ਖੇਤਰੀ ਪਾਰਟੀ ਆਏ ਔਰ ਪੰਜਾਬ ਦਾ ਭਲਾ ਹੀ ਉਹਨਾਂ ਦੇ ਕੋਲੋਂ ਹੋ ਸਕਦਾ, ਪੰਜਾਬੀਆਂ ਦਾ ਭਲਾ ਹੀ ਹੋ ਸਕਦਾ, ਕਿਉਂਕਿ ਵਪਾਰੀ ਵਰਗ, ਚਾਹੇ ਦਲਿਤ ਵਰਗ ਲੈ ਲਓ, ਚਾਹੇ ਆਪਾਂ ਕਿਸਾਨ ਲਾ ਲਈਏ, ਕੋਈ ਵੀ ਵਰਗ ਜਿਹੜਾ ਇਸ ਸਰਕਾਰ ਕੋਲੋਂ ਕੋਈ ਰਾਹਤ ਨਹੀਂ ਮ- ਦੇ ਸਕਿਆ, ਕਿਉਂਕਿ ਜੋ ਪਾਲਿਸੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਹਾ- ਸਹੂਲਤਾਂ ਦਿੱਤੀਆਂ ਸੀ, ਅੱਜ ਉਹ ਸਾਰਾ ਪੰਜਾਬ ਉਹ ਸਹੂਲਤਾਂ ਤੋਂ ਇਹ ਸਰਕਾਰ 'ਚ ਵਾਂਝਿਆ ਹੋ ਗਿਆ। ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ, ਨਾ ਆਟਾ ਦਾਲ ਸਕੀਮ ਮਿਲਦੀ ਆ, ਨਾ ਸ਼ਗਨ ਸਕੀਮ ਮਿਲ ਰਹੀ ਆ, ਨਾ ਕੋਈ ਹੋਰ ਜਿਹੜੀ ਆ ਬਾਦਲ ਸਾਹਿਬ ਦੀਆਂ ਸਕੀਮਾਂ ਸਨ, ਚਾਹੇ ਕਿਸੇ ਵੀ ਰੂਪ ਦੇ ਵਿੱਚ, ਅੱਜ ਪੰਜਾਬ 'ਚ ਟੋਟਲੀ ਜਿਹੜਾ ਬੰਦ ਪਿਆ, ਕਿਉਂਕਿ ਦਿੱਲੀ ਤੋਂ ਆਏ ਲੁਟੇਰੇ ਉਹ ਉੱਥੋਂ ਵਿਹਲੇ ਹੋਏ ਨੇ, ਪੰਜਾਬ ਤੋਂ ਮਾਲ ਲੁੱਟ ਕੇ ਉਧਰ ਦਿੱਲੀ ਨੂੰ ਲਈ ਜਾਂਦੇ ਨੇ ਤੇ ਪੰਜਾਬੀ ਜਿਹੜੇ ਨੇ ਉਹ ਵਿਹਲੇ ਹੋਏ ਨੇ ਤੇ ਔਰ ਜਿਹੜੀਆਂ ਨੌਕਰੀਆਂ ਨੇ ਉਹ ਵੀ ਦਿੱਲੀ ਦੇ ਪੈਟਰਨ ਦੇ ਉੱਤੇ ਬਾਹਰ ਦੇ ਲੋਕਾਂ ਨੂੰ ਦਿੱਤੀਆਂ ਜਾ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਸਭ ਤੋਂ ਪਹਿਲਾਂ ਹੀ ਸਾਹਨੀ ਸਾਹਿਬ ਬੀਜੇਪੀ 'ਚ ਜਦੋਂ ਹੁੰਦੇ ਸੀ, ਉਦੋਂ ਹੀ ਸਾਡਾ ਪਰਿਵਾਰ ਉਹਨਾਂ ਨਾਲ ਤੁਰਿਆ ਸੀ, ਨਾਲ ਅੰਕਲ ਨਰੇਸ਼ ਮਹਾਜਨ ਹੋਣੀ। ਉਦੋਂ ਦਾ ਮੈਂ ਤੁਰਿਆ ਹੋਇਆ ਹਾਂ, ਪਰ ਮੈਂ ਦੂਜੀ ਪਾਰਟੀ 'ਚ ਤਾਂ ਆਇਆ ਕਿ ਵੇਖਣਾ ਕਿ ਹਵਾ ਜੋ ਹੋ ਗਈ ਉਹ ਸਾਰਿਆਂ ਦੇ ਨਾਲ ਹੀ ਤੁਹਾਨੂੰ ਪਤਾ ਹਵਾ ਹੋਈ ਆ, ਪਰ ਉਹ ਹਵਾ ਹਵਾ ਹੀ ਰਹਿ ਗਈ ਆ, ਕੋਈ ਉਹਦਾ ਫਾਇਦਾ ਨਹੀਂ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਅੱਜ ਬੱਬੇ ਵਾਲੀ ਅੰਕਲ ਨੇ, ਨਰੇਸ਼ ਮਹਾਜਨ ਅੰਕਲ ਨੇ ਮੇਰੇ ਤੇ ਹੱਥ ਰੱਖਿਆ ਸਿਰ ਤੇ, ਮੈਂ ਪੂਰੀ ਡਟ ਕੇ ਸੇਵਾ ਕਰਾਂਗਾ ਬਟਾਲੇ ਸ਼ਹਿਰ, ਜਿੱਥੇ ਮੈਨੂੰ ਲੋੜ ਕਿਸੇ ਵੀ ਲੋੜ ਪਈ ਮੈਂ ਹਾਜ਼ਰ ਹਾਂ। ਬਾਕੀ ਮੇਰੇ ਤੇ ਵਾਕਈ ਹੀ ਇੰਨਾ ਕੁ ਪ੍ਰੈਸ਼ਰ ਪਿਆ ਚਾਰ ਪੰਜ ਦਿਨ ਤੋਂ ਕਿ ਪਿੱਛੇ ਹਟ ਜਾ ਜੀ, ਜੋ ਆਹ ਹੋ ਜਾਊਗਾ, ਆਹ ਹੋ ਜਾਊਗਾ। ਮੇਰੀ ਵੀ ਜ਼ਬਾਨ ਹੀ, ਜੇ ਮੈਂ ਅੰਕਲ ਨਾਲ ਜ਼ਬਾਨ ਕਰ ਲਈ ਹੈ ਤਾਂ ਮੈਂ ਡਟਣਾ, ਤਾਂ ਮੈਂ ਡਟਿਆ ਪਿਆ ਜੇ, ਤਾਂ ਹਮੇਸ਼ਾ ਡਟ ਕੇ ਰਵਾਂਗਾ ਤੇ ਪੂਰੀ ਸੇਵਾ।
ਲੱਗਦਾ ਲੱਗਦਾ ਮਾਨ ਸਤਿਕਾਰ ਮਿਲੇਗਾ ਸ਼੍ਰੋਮਣੀ ਅਕਾਲੀ ਦਲ ਚ ਆਉਣ ਨਾਲ?
ਪੂਰਾ ਪੂਰਾ ਸਰ, ਤੁਹਾਨੂੰ ਆਪ ਹੀ ਪਤਾ ਲੱਗੇਗਾ ਕੀ ਹੋਣਾ ਤੇ ਕੀ ਨਹੀਂ ਹੋਣਾ।
ਆਉਣ ਵਾਲੇ ਸੀਐਮ ਦੇ ਵਿੱਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹੇ 'ਚ
ਤੇ ਮੈਂ ਪੂਰਾ ਸਾਥ ਵਾਂ ਨਾਲ ਅੰਕਲ ਹੋਣਾਂ ਦੇ, ਜੋ ਕਹਿਣਗੇ ਜਿੱਥੇ ਕਹਿਣਗੇ ਪਾਰਟੀ ਨਾਲ ਮੈਂ ਡਟਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦਿਨ ਦਿਨ ਮਜ਼ਬੂਤ ਹੋ ਰਿਹਾ। ਉਹਨਾਂ ਨੂੰ ਲੋਕਾਂ ਨੇ ਪਰਖਿਆ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਅਮਨ ਸ਼ਾਂਤੀ ਰੱਖੀ ਤੇ ਡਿਵੈਲਪਮੈਂਟ ਕਰਾਈ, ਤੇ ਜੋ ਤਰਨਤਾਰਨ ਦੇ ਨਤੀਜੇ ਆਏ, ਮਹਿਸੂਸ ਕਰਦੇ ਨੇ ਲੋਕ ਕਿ ਸਤਾਈ ਵਿੱਚ ਸਰਕਾਰ ਆਪਣੀ ਬਣਨੀ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਮੁੱਖ ਮੰਤਰੀ ਬਣਨਾ। ਸੋ ਇਸ ਕਰਕੇ ਅੱਜ ਲੋਕ ਦੂਜੀਆਂ ਪਾਰਟੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ। ਅੱਜ ਤਕਰੀਬਨ ਕੋਈ ਪੰਜਾਹ ਪਰਿਵਾਰ ਜਿਹੜੇ ਨੇ, ਸੱਤਰ ਪਰਿਵਾਰ ਦੂਜੀਆਂ ਪਾਰਟੀਆਂ ਚੋਂ, ਕਾਂਗਰਸ ਝਾੜੂ ਚੋਂ ਛੱਡ ਕੇ ਆਏ ਨੇ।
ਸੱਤਰ ਸੱਤਰ।
ਇਹਨਾਂ ਦੀ ਰਹਿਨਮਾਈ ਹੇਠ ਇਹਨਾਂ ਨੇ ਨਰੇਸ਼ ਮਹਾਜਨ ਜੀ ਜੋ ਹਲਕਾ ਇੰਚਾਰਜ ਨੇ, ਇਹਨਾਂ ਨੇ ਬੰਦੇ ਜੁਆਇਨ ਕਰਾਏ ਨੇ। ਭੁਪਿੰਦਰ ਜੀ ਜੋ ਯੂਥ ਦੇ ਟਿੱਕੂ ਹੋਣੀ ਲੀਡਰ ਨੇ, ਇਹ ਸਾਰੇ ਜਿਹੜੇ ਨੇ ਸਾਡੀ ਪਾਰਟੀ ਜੁਆਇਨ ਕੀਤਾ ਇਹਨਾਂ। ਗੋਰਖਪਾਲ ਸਿੰਘ ਮਾਹਲ ਵੀ ਸਾਡੇ ਨਾਲ ਅੱਜ ਇੱਥੇ ਹਾਜ਼ਰ ਹੋਏ ਨੇ, ਕਾਦੀਆਂ ਤੋਂ ਇੰਚਾਰਜ ਨੇ। ਮੈਂ ਜਿਨ੍ਹਾਂ ਪਰਿਵਾਰਾਂ ਨੇ, ਜਿਨ੍ਹਾਂ ਪਰਿਵਾਰਾਂ ਦੇ ਮੁਖੀਆਂ ਨੇ ਤੇ ਯੂਥ ਦੇ ਲੀਡਰਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਵਿੱਚ ਜੁਆਇਨ ਕਰਕੇ ਸਾਡਾ ਮਾਣ ਵਧਾਇਆ, ਮੈਂ ਉਹਨੂੰ ਜੀ ਆਇਆਂ ਕਹਿੰਦਾ ਔਰ ਧੰਨਵਾਦ ਕਰਨਾ ਕਿ ਸਮਾਂ ਆਉਣ ਤੇ ਉਹਨਾਂ ਦਾ ਪੂਰਾ ਸਤਿਕਾਰ ਮਾਣ ਰੱਖਾਂਗੇ।
ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜੀ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਹੋਣ ਦਾ ਦਰਜਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਚਲੋ ਵੇਖੋ, ਜਿਹੜੇ ਸ਼ਹਿਰ ਪਵਿੱਤਰ ਨੇ ਤੇ ਉਹ ਤੇ ਪਵਿੱਤਰ ਹੀ ਨੇ, ਪਰ ਇਹ ਸਿਆਸੀ ਗੱਲਾਂ ਨੇ।
ਉੱਥੇ ਜਾ ਕੇ ਅਨੰਦਪੁਰ ਸਾਹਿਬ ਇੰਨਾ ਖਰਚ ਕਰਕੇ ਉੱਥੇ ਗੱਲ ਐਲਾਨ ਕਰਨਾ, ਇਹ ਚੰਡੀਗੜ੍ਹ ਵੀ ਵਿਧਾਨ ਸਭਾ 'ਚ ਹੋ ਸਕਦਾ ਸੀ। ਸੋ ਪਵਿੱਤਰ ਸ਼ਹਿਰ ਤੇ ਪਹਿਲਾਂ ਸਾਡੀ ਪਾਰਟੀ ਵੱਲੋਂ ਐਲਾਨ ਕੀਤੇ ਨੇ, ਉਹਨਾਂ ਨੂੰ ਦੁਹਰਾਉਂਦੇ ਨੇ ਦੁਬਾਰਾ। ਸੋ ਇਸ ਕਰਕੇ ਠੀਕ ਹੈ, ਸਿਆਸੀ ਗੱਲ ਉਹਨਾਂ ਕੀਤੀ ਹੈ, ਪਰ ਲੋਕ ਸਾਰੀ ਗੱਲ ਜਾਣਦੇ ਨੇ।
ਸਰ, ਪੰਜਾਬ ਦੀ ਮੌਜੂਦਾ ਹਾਲਾਤ ਦਾ, ਜੋ ਹੁਣ ਮੌਜੂਦਾ ਹਾਲਾਤ ਤੇ ਇਹਨਾਂ ਤੇ ਕੀ ਕਹਿਣਾ ਚਾਹੋਗੇ ਤੁਸੀਂ ਆਉਣ ਵਾਲੇ ਅਹ, ਸਤਾਈ ਦੀਆਂ ਚੋਣਾਂ?
ਦੇਖੋ ਦੇਖੋ, ਸਤਾਈ ਦੀਆਂ ਚੋਣਾਂ ਤੇ ਲੋਕ ਬੜੇ ਉਤਾਵਲੇ ਨੇ। ਮੈਨੂੰ ਵੀ ਤਕਰੀਬਨ ਪੈਂਤੀ ਚਾਲੀ ਸਾਲ ਹੋ ਗਿਆ ਲੋਕਾਂ 'ਚ ਵਿਚਰਦਿਆਂ ਰਾਜਨੀਤਿਕ ਤੌਰ ਤੇ, ਕਈ ਥਾਈਂ ਮੈਂ ਚੇਅਰਮੈਨ ਰਿਹਾ, ਦੋ ਵਾਰੀ ਬਾਦਲ ਸਾਹਿਬ ਦੇ ਨਾਲ ਸਰਕਾਰ 'ਚ ਵੀ ਰਹੇ। ਪਹਿਲੀ ਵਾਰੀ ਹੋਇਆ ਕਿ ਇੰਨੇ ਉਤਾਵਲੇ ਨੇ ਲੋਕ ਕਿ ਕਿਹੜਾ ਵੇਲਾ ਹੋਏ ਤੇ ਸਤਾਈ ਆਏ ਤੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਨੇ, ਕਿਉਂਕਿ ਪੁਰਾਣਾ ਤਜਰਬਾ ਹੈ ਕਿ ਜਦੋਂ ਜਦੋਂ ਵੀ ਬਾਦਲ ਸਾਹਿਬ ਅੱਗੇ ਆਏ ਪੰਜਾਬ 'ਚ ਸੇਵਾ ਕਰਨ ਲਈ, ਉਦੋਂ ਪੰਜਾਬ 'ਚ ਅਮਨ ਸ਼ਾਂਤੀ ਵੀ ਰਹੀ ਤੇ ਡਿਵੈਲਪਮੈਂਟ ਵੀ ਕਰਾਈ ਤੇ ਲੱਭਦੀ ਹੈ। ਸੋ ਇਸ ਕਰਕੇ ਲੋਕ ਬੜੇ ਉਤਾਵਲੇ ਨੇ, ਸਤਾਈ 'ਚ ਸਾਨੂੰ ਮੌਕਾ ਦੇਣਗੇ। ਸੋ ਇਸ ਕਰਕੇ ਤੇ ਤੁਹਾਡੇ ਸਾਹਮਣੇ ਹੈ ਸਾਰੀ, ਤੁਹਾਨੂੰ ਤੇ ਸਾਨੂੰ ਪੱਤਰਕਾਰਾਂ ਨੂੰ ਜ਼ਿਆਦਾ ਨਾਲੇਜ ਹੈ।